ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। khalistan ਅਫੇਅਰ ਸੈਂਟਰ ਦੇ ਸੰਚਾਲਕ Dr.Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 2 ਸਤੰਬਰ 2016, 18 ਭਾਦੋ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੇ ਅਹਿਮ ਵਿਸ਼ਿਆਂ ਤੇ ਵਿਚਾਰ ਚਰਚਾ ਕਰਨ ਜਾ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਰਸ਼ਕਾਂ ਦਾ, ਸਰੋਤਿਆਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਕੱਲ੍ਹ ਦੇ ਸਾਡੇ ਸੈਗਮੈਂਟ, ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਵਸ ਨੂੰ ਸਮਰਪਿਤ ਸੀ, ਉਸ ਬਾਰੇ ਬਹੁਤ ਸਾਰਾ ਹਾਂ ਪੱਖੀ ਹੁੰਗਾਰਾ ਦਿੱਤਾ ਹੈ। ਬਹੁਤ ਸਾਰੀਆਂ ਲਿਖਤਾਂ ਔਰ ਈਵਨ ਫੋਨ ਕਾਲਸ ਵੀ ਸਾਨੂੰ ਇਸ ਸੰਬੰਧੀ ਆਈਆਂ ਨੇ ਔਰ ਬਹੁਤ ਉਹਨਾਂ ਦੇ ਵਿੱਚ ਐਕਸਪੀਰੀਅੰਸਡ ਜਿਹੜੇ ਇਸ ਫੀਲਡ ਦੇ ਬੰਦੇ ਨੇ, ਉਹਨਾਂ ਨੇ ਵੀ ਕਿਹਾ ਕਿ ਜੀ ਜਾਣਕਾਰੀ ਬਹੁਤ ਸਾਰੀਆਂ ਅਸੀਂ ਕਿਤਾਬਾਂ ਵੀ ਪੜ੍ਹਦੇ ਹਾਂ, ਪੜ੍ਹੀਆਂ ਨੇ, ਪਰ ਜਿਵੇਂ ਕੰਸੋਲੀਡੇਟਡ ਜਾਣਕਾਰੀ 30-35 ਮਿੰਟ ਦੇ ਸੈਗਮੈਂਟ 'ਚ ਇੱਕ ਥਾਂ ਦੇ ਉੱਤੇ 4 ਸਦੀਆਂ ਦੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਸੰਬੰਧਿਤ ਇਤਿਹਾਸ ਬਾਰੇ ਤੁਸੀਂ ਦਿੱਤੀ ਹੈ, ਇਹ ਸਾਡਾ ਵੱਡਮੁੱਲਾ ਸਰਮਾਇਆ ਰਹੇਗਾ।
ਜੀ। ਜੀ।
ਸੋ ਅਸੀਂ ਇਹਨਾਂ ਸਾਰੇ ਹੀ ਵੀਰਾਂ ਭੈਣਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਔਰ ਅਸੀਂ ਸਮਝਦੇ ਹਾਂ ਵੀ ਬੇਸ਼ੱਕ ਕੱਲ੍ਹ ਪ੍ਰਕਾਸ਼ ਦਿਵਸ ਦੇ ਮੌਕੇ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਵਿਚਲੀ ਬਾਣੀ ਰਚਨਾ ਔਰ ਉਸ ਨਾਲ ਸੰਬੰਧਿਤ ਬਹੁਤੇ ਇਨਰ ਵੇਰਵੇ ਨਹੀਂ, ਕਿਉਂਕਿ ਉਹ ਤਾਂ ਬਹੁਤ ਸਾਰੇ ਜਿਹੜੇ ਨੇ ਆਲਰੇਡੀ ਜਦੋਂ ਡਿਸਕਸ਼ਨਸ ਹੁੰਦੀਆਂ, ਕਥਾ ਹੁੰਦੀ ਹੈ, ਵਿਚਾਰ ਹੁੰਦੀ ਹੈ, ਪਰ ਅਸੀਂ ਕੁੱਲ ਮਿਲਾ ਕੇ ਉਸ ਦੇ ਨਾਲ ਸੰਬੰਧਿਤ ਦੂਸਰੀ ਜਾਣਕਾਰੀ ਦੇ ਉੱਤੇ ਫੋਕਸ ਕੀਤਾ।
ਜੀ।
ਸੋ ਅਸੀਂ ਸਭ ਦਾ ਸ਼ੁਕਰੀਆ ਅਦਾ ਕਰਦੇ ਹਾਂ। ਅੱਜ ਦੀ ਵਿਚਾਰ ਚਰਚਾ ਲਈ ਅਸੀਂ ਦੋ ਇਸ਼ੂ ਚੁਣੇ ਨੇ ਔਰ ਪਹਿਲੇ ਸੈਗਮੈਂਟ 'ਚ ਅਸੀਂ ਪਹਿਲਾ ਇਸ਼ੂ ਜਿਹੜਾ ਹੈ ਉਸ ਨੂੰ ਡਿਸਕਸ ਕਰਾਂਗੇ।
ਜੀ।
ਬਹੁਤ ਵਾਰ ਅਜੇ ਵੀ ਜੇ ਸਾਨੂੰ 100 ਈਮੇਲਸ ਜਾਂ ਫੇਸਬੁੱਕ ਮੈਸੇजेस ਆਉਂਦੇ ਨੇ ਇੱਕ ਦਿਨ ਦੇ, ਤੇ ਉਹਦੇ ਚੋਂ ਘੱਟੋ ਘੱਟ 10 ਜਿਹੜੇ ਨੇ ਉਹ ਇਸ ਗੱਲ ਦੇ ਉੱਤੇ ਹੁੰਦੇ ਨੇ ਕਿ ਜੀ ਰੈਫਰੈਂਡਮ ਜੇ 2020 ਹੋਇਆ ਕਰਵਾਏਗਾ ਕੌਣ, ਜੇ ਹੋ ਗਿਆ ਫੇਲ ਹੋ ਗਿਆ ਫਿਰ ਤਾਂ ਅਸੀਂ ਗੱਲ ਕਰਨ ਜੋਗੇ ਵੀ ਨਹੀਂ ਰਵਾਂਗੇ, ਔਰ ਇਹ ਕਿਵੇਂ ਹੋਏਗਾ, ਹੁਣ ਕੋਈ ਉੱਥੇ ਕਿਹਨੇ ਕਰਵਾਉਣਾ ਹੈ, ਜੇ ਹੁੰਦਾ ਹੈ ਤੇ ਫਿਰ ਉਸ ਦੇ ਕੀ ਕਨਸੀਕੁਐਂਸ ਹੋਣਗੇ, ਉਹਨੂੰ ਕੌਣ ਮਾਨਤਾ ਦੇਗਾ ਨਹੀਂ ਦੇਗਾ। ਚਲੋ ਕੁਛ ਵੀਰਾਂ ਭੈਣਾਂ ਦੇ ਜੈਨੂਇਨ ਕੰਸਰਨ ਨੇ, ਅਸੀਂ ਉਹਨਾਂ ਨੂੰ ਜਿਹੜਾ ਉਹ ਵਿਚਾਰ ਅਧੀਨ ਵੀ ਲਿਆਂਦੇ ਹਾਂ।
ਜੀ।
ਪਰ ਬਹੁਤ ਵਾਰ ਜਿੰਨਾ ਵੱਡਾ ਹਊਆ ਬਣਾ ਕੇ ਸਾਡੇ ਬਹੁਤ ਸਾਰੇ ਵੀਰਾਂ ਭੈਣਾਂ ਨੇ ਔਰ ਹਕੂਮਤਾਂ ਨੇ ਜਿਸ ਕਿਸਮ ਦੀ ਜਿਹੜੀ ਹੈ ਟਾਰਚਰਿੰਗ ਲਾਈਨ punjab ਸਰਕਾਰ ਦੀ ਪੁਲਿਸ ਨੇ ਲਈ, ਜਿਵੇਂ ਜ਼ਿਲ੍ਹਾ ਹੁਸ਼ਿਆਰਪੁਰ ਚੋਂ ਚਾਰ ਨੌਜਵਾਨ ਚੁੱਕੇ ਔਰ ਖਾਸ ਤੌਰ ਤੇ ਜਸਪ੍ਰੀਤ ਸਿੰਘ ਜੱਸੇ ਨੂੰ ਜਿਵੇਂ ਬਹੁਤ ਬੁਰੀ ਤਰ੍ਹਾਂ ਟੌਰਚਰ ਕੀਤਾ। ਔਰ ਸਬੂਤ ਕੀ ਸੀ ਕਿ ਜੀ ਇਹਨਾਂ ਦੇ ਘਰੋਂ ਬਹੁਤ ਖਤਰਨਾਕ ਜਿਹੜਾ ਹੈ ਉਹ ਸਟੱਫ ਮਿਲਿਆ, ਜਿਸ ਦੇ ਵਿੱਚ ਰੈਫਰੈਂਡਮ 2020 ਦੀਆਂ ਟੀ-ਸ਼ਰਟਸ ਨੇ ਜਾਂ ਧਾਰਮਿਕ ਸਾਹਿਤ ਹੈ।
ਜੀ।
ਹਾਲਾਂਕਿ ਭਾਰਤੀ ਸੁਪਰੀਮ ਕੋਰਟ ਦੇ ਅੰਦਰ ਵੀ ਇਸ ਮੁੱਦੇ ਦੇ ਉੱਤੇ ਕਰਨਲ ਪ੍ਰਤਾਪ ਸਿੰਘ ਦੇ ਕੇਸ ਔਰ ਦੋ ਹੋਰ ਕੇਸਿਸ 'ਚ ਇਹ ਡਿਸੀਜਨ ਹੈ ਕਿ ਭਾਰਤ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ khalistan ਦੀ ਗੱਲ ਹੋ ਸਕਦੀ ਹੈ, ਔਰ ਇੱਕ ਹੋਰ ਡਿਸੀਜਨਸ ਨੇ। ਇਹੀ ਕਾਰਨ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰ ਸਿਮਰਨਜੀਤ ਸਿੰਘ ਮਾਨ ਦੇ ਉਹ ਖੁੱਲ੍ਹ ਕੇ khalistan ਦੀ ਗੱਲ ਵੀ ਕਰਦੇ ਨੇ।
ਜੀ।
ਹਾਂ, ਹਿੰਸਾ ਜਾਂ ਵਾਇਲੈਂਸ ਜਿਹੜੀ ਹੈ ਉਹਦੇ ਨਾਲ ਜੋ ਵੀ ਕੋਈ ਕਰੇ, ਉਹ ਫਿਰ ਦੇਸ਼ ਧਰੋਹ ਦੀ ਕੈਟਾਗਰੀ 'ਚ ਵੀ ਆਉਂਦਾ ਹੈ ਔਰ ਉਹ ਜਿਹੜਾ ਹੈ ਉਸ ਦੇ ਉੱਤੇ ਹੋਰ ਕਾਨੂੰਨ ਵੀ ਲਾਗੂ ਹੁੰਦੇ ਨੇ। ਪਰ ਈਵਨ ਇਸ ਸ਼ਾਂਤਮਈ ਅੰਦਾਜ਼ ਦੇ ਵਿੱਚ ਆਪਣੀ will express ਕਰਨ ਨੂੰ, ਔਰ ਇਹ ਇਕੱਲਾ ਕੋਈ ਰੈਫਰੈਂਡਮ ਦਾ ਜਾਂ ਇੰਟਰਨੈਸ਼ਨਲ ਲਾਅ ਹੀ ਇਸ ਨੂੰ ਫੇਵਰ ਨਹੀਂ ਕਰਦੇ। ਅਸੀਂ ਦੇਖਦੇ ਹਾਂ ਕਿ ਜਦੋਂ 48 ਦੇ ਵਿੱਚ ਕਸ਼ਮੀਰ ਦਾ ਮੁੱਦਾ ਜਿਹੜਾ ਉਹ ਸਾਹਮਣੇ ਆਉਂਦਾ ਹੈ ਕਿ ਇੱਕ ਪਾਸੇ ਜਿਹੜਾ ਰਾਜਾ ਹਰੀ ਸਿੰਘ ਸੀ ਕਸ਼ਮੀਰ ਦਾ, ਉਹ ਦੋਨੋਂ ਪਾਸੇ ਗੱਲਬਾਤ ਕਰ ਰਿਹਾ ਸੀ, ਪਾਕਿਸਤਾਨ ਨਾਲ ਵੀ ਉਹਨੇ ਚੈਨਲ ਖੋਲ੍ਹਿਆ ਹੋਇਆ ਸੀ, ਇੱਧਰ ਵੀ ਰਹਿਣਾ ਉਹ ਆਜ਼ਾਦ ਚਾਹੁੰਦਾ ਸੀ। ਪਰ ਜੰਮੂ ਕਸ਼ਮੀਰ ਸਟੇਟ ਦੇ ਵਿੱਚ ਜਿਹੜੀ ਮੈਜੋਰਿਟੀ ਆਬਾਦੀ ਹੈ ਉਹ ਮੁਸਲਮਾਨ ਆਬਾਦੀ ਹੈ।
ਜੀ।
ਸੋ ਜ਼ਾਹਰ ਹੈ ਵੀ ਰਾਜਾ ਜਿਹੜਾ ਉਹ ਡੋਗਰਾ ਹਿੰਦੂ ਸੀ। ਅੱਜ ਵੀ ਭਾਵੇਂ ਬਹੁਤ ਵਾਰੀ ਗੱਲ ਕਸ਼ਮੀਰ ਘਾਟੀ ਦੀ ਹੁੰਦੀ ਹੈ, ਕਸ਼ਮੀਰ ਘਾਟੀ 'ਚ 97% ਮੁਸਲਮਾਨ ਨੇ। ਈਵਨ ਜਿਹੜੇ ਦੋ ਰੀਜਨ ਨੇ ਜੰਮੂ ਕਸ਼ਮੀਰ ਦੇ ਦੂਸਰੇ ਕਸ਼ਮੀਰ ਘਾਟੀ ਤੋਂ ਇਲਾਵਾ, ਲੱਦਾਖ ਔਰ ਜੰਮੂ, ਜੰਮੂ ਦੇ ਵਿੱਚ ਲਗਭਗ 31% ਆਬਾਦੀ ਮੁਸਲਮਾਨ ਆਬਾਦੀ ਹੈ। ਇਸੇ ਤਰ੍ਹਾਂ ਲੱਦਾਖ ਦੇ ਵਿੱਚ 45-46% ਆਬਾਦੀ ਮੁਸਲਮਾਨ ਆਬਾਦੀ ਹੈ। ਸੋ ਜ਼ਾਹਰ ਹੈ ਕਿ ਉਦੋਂ ਵੀ ਜਦੋਂ ਨਹਿਰੂ ਇਸ ਕੇਸ ਨੂੰ ਯੂਐਨ ਸਿਕਿਉਰਿਟੀ ਕੌਂਸਲ 'ਚ ਲੈ ਕੇ ਗਿਆ, ਜੇ ਇੱਕ ਟੂ ਨੇਸ਼ਨ ਥਿਊਰੀ ਦੀ ਗੱਲ ਹੁੰਦੀ ਹੈ ਕਿ ਧਰਮ ਤੇ ਆਧਾਰਿਤ ਵੰਡ ਹੋਈ, ਸੋ ਉਹ ਤਾਂ ਫਿਰ ਉਸ ਐਕਸਪੈਕਟਡ ਲਾਈਨ ਤੇ ਹੀ ਸੀ ਕਿ ਇੱਕ ਪਾਸੇ ਜਿਹੜਾ ਜਦੋਂ ਉਹਨਾਂ ਨੇ 1941 ਦੀ ਸੈਂਸਸ ਨੂੰ ਆਧਾਰ ਬਣਾ ਕੇ ਡਿਵਾਈਡ ਕੀਤਾ ਤੇ ਦੂਸਰੇ ਪਾਸੇ ਰਿਆਸਤਾਂ ਨੇ ਉਧਰ ਹੀ ਜਾਣਾ ਸੀ।
ਜੀ।
ਲੇਕਿਨ ਕਿਉਂਕਿ ਜੰਮੂ ਕਸ਼ਮੀਰ ਦੇ ਮੁੱਦੇ ਦੇ ਉੱਤੇ ਨਹਿਰੂ ਦੀ ਆਪਣੀ ਕਸ਼ਮੀਰੀ ਬੈਕਗ੍ਰਾਉਂਡ ਹੋਣ ਕਰਕੇ ਔਰ ਦੂਸਰੇ ਰਿਜ਼ਰਵੇਸ਼ਨ ਸੀ, ਸੋ ਈਵਨ ਉਹਨਾਂ ਜ਼ਮਾਨਿਆਂ 'ਚ ਵੀ ਜਿਹੜਾ ਫੈਸਲਾ, ਹੁਣ ਤਾਂ ਅਸੀਂ ਕਿਊਬੈਕ ਦੇ ਵਿੱਚ ਦੇਖਿਆ 1980 1995 'ਚ ਰੈਫਰੈਂਡਮ ਹੋਇਆ, ਈਸਟ ਤੈਮੂਰ 'ਚ ਹੋਇਆ, ਕੋਸੋਵੋ 'ਚ ਹੋਇਆ, ਸਕਾਟਲੈਂਡ 'ਚ ਹੋਇਆ।
ਜੀ।
ਈਵਨ ਭਾਰਤ ਨੇ ਹੁਣ ਦੇ ਦੌਰ 'ਚ ਜਿਹੜਾ ਇਹਨਾਂ ਦਾ ਬੰਗਲਾਦੇਸ਼ ਦੇ ਨਾਲ ਮੋਦੀ ਸਰਕਾਰ ਦੇ ਵੇਲੇ ਹੋਇਆ, ਬੰਗਲਾਦੇਸ਼ ਦੇ ਨਾਲ ਜਿਹੜਾ ਕੁਝ ਇਲਾਕਿਆਂ ਦਾ ਸੀ ਕਿ ਕੁਝ ਪਿੰਡ ਇੱਧਰ ਕੁਝ ਉੱਧਰ, ਉਹਨਾਂ ਪਿੰਡਾਂ ਦੇ ਵਿੱਚ ਜਿਹੜਾ ਉਹ ਇਹਨਾਂ ਨੇ ਰੈਫਰੈਂਡਮ ਕਰਵਾਇਆ ਕਿ ਜੀ ਤੁਸੀਂ ਕਿੱਧਰ ਜਾਣਾ ਹੈ, ਔਰ ਜਿਹੜੇ ਕੁਝ ਇਲਾਕਾ ਉੱਧਰ ਦਿੱਤਾ ਹੈ ਬੰਗਲਾਦੇਸ਼ ਨੂੰ, ਕੁਝ ਇੱਧਰ ਲਿਆ।
ਸੋ ਉਹਨਾਂ ਜ਼ਮਾਨਿਆਂ 'ਚ ਵੀ ਯੂਐਨ ਸਿਕਿਉਰਿਟੀ ਕੌਂਸਲ ਨੇ ਇਹੀ ਰਿਜ਼ੋਲਵ ਕੀਤਾ ਸੀ ਅਲਟੀਮੇਟਲੀ ਕਿ ਭਾਈ ਦੋਨੋਂ ਭਾਰਤ ਤੇ ਪਾਕਿਸਤਾਨ ਆਪਣੀਆਂ ਫੌਜਾਂ ਪਿੱਛੇ ਹਟਾਣ, ਜਿਹੜੀ ਟੈਰੀਟਰੀ ਕਸ਼ਮੀਰ ਦੀ ਆਕੂਪਾਈਡ ਹੈ, ਔਰ ਫਿਰ ਯੂਨਾਈਟਿਡ ਨੇਸ਼ਨਸ ਦੇ ਅਬਜ਼ਰਵਰ ਜਾਂ ਦਰਸ਼ਕਾਂ ਦੀ ਜਿਹੜੀ ਹੈ ਆਬਜ਼ਰਵੇਸ਼ਨ ਦੇ ਥੱਲੇ ਜੰਮੂ ਕਸ਼ਮੀਰ ਦੇ ਲੋਕ ਡਿਸਾਈਡ ਕਰਨਗੇ ਕਿ ਉਹਨਾਂ ਨੇ ਭਾਰਤ ਨੂੰ ਜੁਆਇਨ ਕਰਨਾ ਹੈ ਜਾਂ ਪਾਕਿਸਤਾਨ ਨੂੰ ਕਰਨਾ ਹੈ।
ਜੀ
ਸੋ ਜ਼ਾਹਰ ਹੈ ਕਿਤੇ ਵੀ ਜਦੋਂ ਤੁਹਾਡਾ ਡਿਸਪਿਊਟ ਹੁੰਦਾ ਹੈ, ਝਗੜਾ ਹੁੰਦਾ ਹੈ, ਈਵਨ ਪਿੰਡਾਂ ਦੇ ਵਿੱਚ, ਜਿਵੇਂ ਭਾਰਤ ਦੇ ਵਿੱਚ ਜਿਹੜੀ ਪੰਚਾਇਤ ਪਰੰਪਰਾ ਹੈ, ਪੰਚਾਇਤ ਸਿਸਟਮ ਬਹੁਤ ਪੁਰਾਣਾ ਹੈ, ਹਜ਼ਾਰਾਂ ਸਾਲ ਪੁਰਾਣਾ ਹੈ।
ਜੀ।
ਔਰ ਇਹ ਉਦੋਂ ਸੀ ਜਦੋਂ ਕਿ ਜਿਹੜੇ ਪਿੰਡ ਨੇ ਉਹ ਆਪਣੇ ਆਪ ਦੇ ਵਿੱਚ ਆਟੋਨੋਮਸ ਸਨ, ਆਪਣੇ ਆਪ ਦੇ ਵਿੱਚ ਉਹਨਾਂ ਦੀ ਆਜ਼ਾਦਾਨਾ ਹਸਤੀ ਸੀ। ਔਰ ਉਦੋਂ ਵੀ ਜਦੋਂ ਤੁਹਾਡਾ ਕੋਈ ਝਗੜਾ ਹੁੰਦਾ ਹੈ, ਕਈ ਵਾਰ ਸਕੇ ਭਰਾਵਾਂ ਦਾ ਹੁੰਦਾ ਹੈ ਕਿ ਭਾਈ ਮੇਰੀ ਜ਼ਮੀਨ ਹੈ, ਮੇਰੀ ਉਹਨੂੰ ਨਹਿਰੀ ਵਾਲਾ ਪਾਸਾ ਇਹਨੇ ਲੈ ਲਿਆ, ਕੰਮ ਮੈਂ ਕਰਦਾ, ਜਾਂ ਬਜ਼ੁਰਗ ਜਦੋਂ ਚੜ੍ਹਾਈ ਕਰ ਜਾਂਦੇ ਨੇ, ਭਰਾਵਾਂ 'ਚ ਝਗੜਾ ਹੁੰਦਾ, ਉਦੋਂ ਅਜੇ ਇੱਦਾਂ ਅਦਾਲਤੀ ਸਿਸਟਮ 'ਚ ਵਕੀਲਾਂ ਨੂੰ ਪੈਸੇ ਦੇਣ ਵਾਲਾ ਕੰਮ ਨਹੀਂ ਸੀ। ਅਲਟੀਮੇਟਲੀ ਕੋਈ ਵੀ ਝਗੜਾ ਪੰਚਾਇਤ ਦੇ ਕੋਲ ਆਉਂਦਾ ਸੀ।
ਜੀ।
ਪੰਚਾਇਤ, ਹੁਣ ਪੰਚ ਸ਼ਬਦ ਜਿਹੜਾ ਉਸ ਨੂੰ ਮੰਨਿਆ ਹੀ ਇਹ ਜਾਂਦਾ ਹੈ ਕਿ ਭਾਈ ਇਹ ਪਹੁੰਚੇ ਹੋਏ ਨੇ ਜਾਂ ਜਿਹੜੇ ਇਨਸਾਫ ਕਰਨਗੇ। ਔਰ ਈਵਨ ਅਧਿਆਤਮ ਦੀ ਦੁਨੀਆ 'ਚ ਰੱਬ ਨਾਲ ਮਿਲੇ ਹੋਇਆਂ ਲਈ ਪੰਚ ਦਾ ਇਸਤੇਮਾਲ ਹੁੰਦਾ ਹੈ। ਅਸੀਂ ਪੜ੍ਹਦੇ ਹਾਂ, ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੈਂ ਦਰਗਹਿ ਮਾਨ, ਪੰਚੇ ਸੋਹੇ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ।
ਪੰਜ ਪ੍ਰਧਾਨ ਪੰਚੇ ਪਾਵੇ ਦਰਗਹਿ ਮਾਨ, ਪੰਚੇ ਇੱਕ ਧਿਆਨ।
ਹੁਣ ਜ਼ਾਹਰ ਹੈ ਕਿ ਪੰਚਾਇਤ ਉਸ ਵੇਲੇ ਆਰਬਿਟ੍ਰੇਸ਼ਨ ਦਾ ਰੋਲ ਅਦਾ ਕਰਦੀ ਸੀ, ਉਹ ਸੁਣਦੇ ਸੀ ਦੋਨਾਂ ਦਾ ਕੇਸ ਔਰ ਉਸ ਤੋਂ ਬਾਅਦ ਰੱਬ ਨੂੰ ਹਾਜ਼ਰ ਨਾਜ਼ਰ ਜਾਣਦੇ ਆ ਉਸ ਬਾਰੇ ਫੈਸਲਾ ਦਿੰਦੇ। ਸੋ ਅਲਟੀਮੇਟਲੀ ਜਦੋਂ ਝਗੜਾ ਹੁੰਦਾ ਹੈ, ਸਕੇ ਭਰਾਵਾਂ 'ਚ ਹੋਏ, ਕੌਮਾਂ ਦਾ ਹੋਏ, ਇਲਾਕਿਆਂ ਦਾ ਹੋਏ, ਅਲਟੀਮੇਟਲੀ ਕੋਈ ਸਿਸਟਮ ਤਾਂ ਹੁੰਦਾ ਹੈ। ਔਰ ਇਹ ਸਿਸਟਮ ਜੇ ਈਵਨ 1948 ਦੇ ਪੀਰੀਅਡ 'ਚ ਯੂਐਨ ਸਿਕਿਉਰਿਟੀ ਕੌਂਸਲ ਨੇ ਕਿਹਾ ਜੀ ਲੋਕ ਨੇ, ਲੋਕਾਂ ਨੂੰ ਤੁਸੀਂ ਉਹਨਾਂ ਦੀ ਮਰਜ਼ੀ ਦੇ ਖਿਲਾਫ ਕਿਤੇ ਬੰਨ੍ਹ ਕੇ ਰੱਖੋ, ਫਿਰ ਤਾਂ ਬਗਾਵਤ ਹੋਏਗੀ, ਝਗੜਾ ਹੋਏਗਾ।
ਜੀ
ਔਰ ਕਸ਼ਮੀਰ ਦੇ ਵਿੱਚ ਇਹੀ ਨਹੀਂ ਵੀ 1 ਲੱਖ ਤੋਂ ਜ਼ਿਆਦਾ ਕਸ਼ਮੀਰੀ ਮਾਰੇ ਗਏ, ਜਾਂ ਅੱਜ ਵੀ ਹੁਣ ਕਰਫਿਊ ਹਟਿਆ ਸੀ ਫਿਰ ਸ਼ੁਰੂ ਹੋ ਗਿਆ, ਕੱਲ੍ਹ ਇੱਕ ਮੌਤ ਹੋਈ ਹੈ। ਲੇਕਿਨ ਜੇ ਅਸੀਂ ਦੇਖਦੇ ਹਾਂ ਕਿ ਸੁਰੱਖਿਆ ਦਸਤਿਆਂ ਦੇ ਬੰਦੇ ਵੀ ਮਾਰੇ ਜਾਂਦੇ ਨੇ, ਭਾਵੇਂ ਉਹ ਜ਼ਿਆਦਤੀਆਂ ਵੀ ਕਰ ਰਹੇ ਨੇ, ਅਲਟੀਮੇਟਲੀ ਉਹਨਾਂ ਦੇ ਪਰਿਵਾਰ ਵੀ ਸਫਰ ਕਰਦੇ ਨੇ। ਹੁਣ ਜਦੋਂ ਇਸ ਕਿਸਮ ਦਾ ਮੌਤ ਦਾ ਨਾਚ ਕਿਤੇ ਹੋ ਰਿਹਾ ਹੋਏ, ਤੁਸੀਂ 1 ਮਿਲੀਅਨ ਫੌਜ ਰੱਖ ਕੇ ਤੁਸੀਂ ਕਹੋ ਜੀ ਅਸੀਂ ਦਬਾ ਲਾਂਗੇ, ਤੁਸੀਂ 70 ਸਾਲ 'ਚ ਨਹੀਂ ਦਬਾ ਸਕੇ। ਸੋ ਤਰੀਕਾ ਤਾਂ ਅਲਟੀਮੇਟਲੀ ਇਹੀ ਹੁੰਦਾ ਹੈ ਕਿ ਭਾਈ ਤੁਸੀਂ ਲੋਕਾਂ ਨੂੰ ਪੁੱਛ ਲਓ, ਜਾਂ ਤੁਸੀਂ ਇੰਨੇ ਕੁ ਚੰਗੇ ਹੋਵੋ, ਤੁਹਾਡਾ ਸਿਸਟਮ ਇੰਨਾ ਕੁ ਵਧੀਆ ਹੋਏ ਕਿ ਲੋਕ ਕਹਿਣ ਵੀ ਅਸੀਂ ਤੁਹਾਡੇ ਨਾਲ ਜੁਆਇਨ ਕਰਨਾ।
ਜੀ
ਸੋ ਇਸ ਸਾਰੇ ਪ੍ਰਿੰਸੀਪਲ ਚੋਂ ਹੀ ਜਿਹੜਾ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦੀ ਗੱਲ ਹੈ, ਜਿਹੜੀ ਰੈਫਰੈਂਡਮ ਸ਼ਬਦ ਹੈ ਜਾਂ ਪਹਿਲਾਂ ਪਲੇਬਿਸਾਈਟ ਯੂਜ਼ ਕੀਤਾ ਜਾਂਦਾ ਸੀ, ਅਸੀਂ ਉਸ ਦੇ ਲਈ ਰਾਏ ਸ਼ੁਮਾਰੀ ਵੀ ਇਸਤੇਮਾਲ ਕਰਦੇ ਹਾਂ। ਔਰ ਮੈਨੂੰ ਯਾਦ ਹੈ ਕਿ ਜਦੋਂ ਸਿੱਖ ਹੋਮਲੈਂਡ ਦਾ ਮਤਾ ਮਾਸਟਰ ਅਕਾਲੀ ਦਲ ਨੇ ਪਾਸ ਕੀਤਾ ਸੀ, ਸੋ ਉਹਨਾਂ ਨੇ ਆਤਮ ਨਿਰਣੇ ਦਾ ਹੱਕ ਇਹ ਸ਼ਬਦ ਇਸਤੇਮਾਲ ਕੀਤਾ ਸੀ।
ਜੀ।
ਹੁਣ ਆਤਮ ਨਿਰਣਾ ਘੱਟ ਕਿਹਾ ਜਾਂਦਾ, ਹਾਲਾਂ ਮੈਨੂੰ ਮੋਰ ਐਪਰੋਪ੍ਰੀਏਟ ਲੱਗਦਾ ਹੈ ਕਿਉਂਕਿ ਆਤਮ ਦੇ ਨਾਲ ਪਰਸਨ ਜੁੜਦਾ ਹੈ। ਹੁਣ ਸਵੈ ਨਿਰਣੇ ਦਾ ਹੱਕ ਹੈ ਨਾ।
ਨਿਰਣੈ ਜੀ।
ਸੋ ਜ਼ਾਹਰ ਹੈ ਕਿ ਇਹ ਇੱਕ ਦੁਨੀਆ ਦੇ ਵਿੱਚ ਕਨਫਲਿਕਟ ਰਿਜ਼ੋਲਵ ਕਰਨ ਦਾ ਵੀ ਤਰੀਕਾ ਹੈ, ਲੋਕਾਂ ਦੀ ਪਹੁੰਚ ਵੀ ਹੈ ਕਿ ਉਹਨਾਂ ਨੇ ਆਪਣੀਆਂ ਭਾਵਨਾਵਾਂ ਦਾ ਕਿਵੇਂ ਪ੍ਰਗਟਾਵਾ ਕਰਨਾ ਹੈ, ਤੇ ਲੋਕਤੰਤਰੀ ਤਰੀਕਾ ਹੈ, ਤੁਸੀਂ ਵੋਟਾਂ ਦੇ ਨਾਲ ਡਿਸਾਈਡ ਕਰਦੇ ਹੋ। ਲੋਕਤੰਤਰ ਦਾ ਆਧਾਰ ਤਾਂ ਇਹੀ ਹੁੰਦਾ ਹੈ।
ਜੀ।
ਹੁਣ ਜਦੋਂ ਲੋਕਤੰਤਰ ਨੂੰ ਲਿੰਕਨ ਨੇ ਡਿਫਾਈਨ ਕੀਤਾ ਕਿ democracy of the people, by the people, for the people, ਤੇ ਹੁਣ ਜੇ ਕਿਸੇ ਵੀ ਖਿੱਤੇ ਦੇ ਲੋਕ ਕਿਸੇ ਇੱਕ ਰਜੀਮ ਦੇ ਨਾਲ ਨਹੀਂ ਰਹਿਣਾ ਚਾਹੁੰਦੇ, ਉਹ ਆਜ਼ਾਦ ਰਹਿਣਾ ਚਾਹੁੰਦੇ ਨੇ ਜਾਂ ਕਿਸੇ ਹੋਰ ਨੂੰ ਜੁਆਇਨ ਕਰਨਾ ਚਾਹੁੰਦੇ ਨੇ, ਤੇ ਫਿਰ ਉਹਨਾਂ ਦਾ ਮੁੱਢਲਾ ਹੱਕ ਹੈ। ਔਰ ਜਿਹੜੀ ਖਬਰ ਮੈਂ ਇਸ ਦੇ ਵਿੱਚ ਹੁਣ ਡਿਸਕਸ ਕਰਨ ਲੱਗਾ ਕਿ ਸਕਾਟਲੈਂਡ ਦੀ ਬੜੀ ਜਿਹੜੀ ਹੈ ਉਹ ਖੂਬਸੂਰਤ ਹਿਸਟਰੀ ਹੈ।
ਜੀ।
ਖੂਬਸੂਰਤ ਇਸ ਲਈ ਕਿ ਸਕਾਟ ਜੇ ਤੁਸੀਂ ਇਤਿਹਾਸਕ ਤੌਰ ਤੇ ਦੇਖੋ, ਬੜੇ ਆਜ਼ਾਦਾਨਾ ਕਿਸਮ ਦੇ ਲੋਕ, ਵੱਡਾ ਹਿੱਸਾ ਉਹਨਾਂ ਦਾ ਪਹਾੜੀ ਹਿੱਸਾ ਹੈ, ਪਹਾੜ ਨੇ। ਲੇਕਿਨ ਇੱਕ ਆਜ਼ਾਦਾਨਾ ਔਰ ਪਹਾੜਾਂ 'ਚ ਰਹਿਣ ਵਾਲੇ ਲੋਕ ਬਹੁਤ ਵਾਰ ਟਫ ਹੁੰਦੇ ਨੇ, ਕਿਉਂਕਿ ਜੀਵਨ ਇੰਨਾ ਸੌਖਾ ਨਹੀਂ ਹੁੰਦਾ, ਸਰਦੀ ਹੈ ਜਾਂ ਮੀਂਹ ਹੈ ਜਾਂ ਦੂਜਾ ਹੈ।
ਜੀ।
ਔਰ ਉਹਦੇ ਚੋਂ ਫਿਰ ਤੁਹਾਡਾ ਆਰਟ ਵੀ ਨਿਕਲਦਾ। ਜੇ ਤੁਸੀਂ ਕਦੇ ਹਿਮਾਚਲ ਜਾਂ ਇਸ ਸਾਰੇ ਓਲਡ ਹਿਮਾਚਲ 'ਚ ਜਾਓ, ਉਹਨਾਂ ਦੀਆਂ ਹਿਲਸ ਜਾਂ ਦੂਜੇ, ਕਈ ਵਾਰ ਤੁਸੀਂ ਸ਼ਾਮ ਨੂੰ ਨਿਕਲੇ ਹੋ ਔਰ ਕਿਸੇ ਸੈਰ ਕਰਦੇ ਕਰਦੇ ਕਿਸੇ ਡੂੰਘੇ ਤੇ ਇੱਕਦਮ ਇੱਕ ਸੁਰੀਲੀ ਆਵਾਜ਼ ਬੰਸਰੀ। ਹੁਣ ਬਹੁਤ ਵਾਰੀ ਜਿਹੜੇ ਗੱਦੀ ਨੇ ਜਾਂ ਈਵਨ ਨੇਪਾਲੀਆਂ 'ਚ ਵੀ ਇਹ ਰਿਹਾ, ਉਹ ਬੰਸਰੀ ਫਲੂਟ ਜਿਹਨੂੰ ਕਹਿੰਦੇ ਨੇ, ਹੁਣ ਤਾਂ ਬਹੁਤ ਸਾਰੇ ਫਿਲਮੀ ਮਿਊਜ਼ਿਕ ਦੇ ਵਿੱਚ ਵੀ ਇਸਤੇਮਾਲ ਹੋਣ ਲੱਗੇ, ਪਰ ਇੱਕ ਜ਼ਮਾਨਾ ਸੀ ਕਿ ਵੀ ਬੰਸਰੀ ਬਿਲਕੁਲ ਇਗਨੋਰਡ ਇੱਕ ਦਿਹਾਤੀ ਕਿਸਮ ਦਾ ਇਨਸਟਰੂਮੈਂਟ ਸੀ। ਹੈ ਵੀ ਹੈ ਕਿ ਉਹਦੇ 'ਚ ਤੁਸੀਂ ਬਾਂਸ ਦੀ ਫਲੂਕ ਹੁੰਦੀ, ਉਹਦੇ 'ਚ ਫਲੂਟ ਜਿਹੜੀ ਹੈ ਉਸ ਨੂੰ ਤੁਸੀਂ ਮੋਰੀ ਕਰਦੇ, ਉਹਦੇ 'ਚੋਂ ਆਵਾਜ਼ ਬਣਦੀ, ਪਰ ਉਹ ਇੰਨੀ ਕੁ ਮੁਹਾਰਤ ਹੁੰਦੀ ਹੈ ਵੀ ਸਾਰੀ ਫਿਜ਼ਾ ਦੇ ਵਿੱਚ ਇੱਕ ਆਪਣੀ ਮੈਲੋਡੀ ਹੁੰਦੀ।
ਜੀ।
ਸੋ ਅੱਜ ਵੀ ਦੁਨੀਆ ਦੇ ਵਿੱਚ ਜਦੋਂ ਬੈਸਟ ਬੈਂਡਸ ਦੀ ਗੱਲ ਹੁੰਦੀ ਹੈ ਤੇ ਸਕਾਟਿਸ਼ ਬੈਂਡ ਨੇ, ਕਿਉਂਕਿ ਬਹੁਤਿਆਂ ਨੂੰ ਤਾਂ, ਔਰ ਫਿਰ ਉਹਨਾਂ ਦੇ ਮਰਦ ਵੀ ਜਿਹੜੇ ਨੇ ਉਹ ਉਵੇਂ ਦਾ ਪਹਿਰਾਵਾ ਪਹਿਨਦੇ ਨੇ ਜਿਹਨਾਂ ਨੂੰ ਅਸੀਂ ਸਕਰਟ ਕਹਿੰਦੇ ਹਾਂ। ਬਹੁਤ ਵਾਰੀ ਜੇ ਤੁਸੀਂ ਸਕਾਟਿਸ਼ ਬੈਂਡ, ਉਹਨਾਂ ਦੇ ਪਾਈਪਰ, ਜਿਹਨੂੰ ਬਾਅਦ ਦੇ ਵਿੱਚ ਈਵਨ ਦੁਨੀਆ ਭਰ ਦੇ ਵਿੱਚ ਉਸ ਦੀ ਨਕਲ ਕੀਤੀ ਗਈ। ਚਲੋ ਇਹ ਇੱਕ ਡਿਫਰੈਂਟ ਆਸਪੈਕਟ ਤੋਂ ਮੈਂ ਗੱਲ ਕਰ ਰਿਹਾ, ਪਰ ਸਕਾਟਸ ਬੜੇ ਅਣਖੀ, ਬੜੇ ਬਹਾਦਰ ਲੋਕ।
ਜੀ।
ਔਰ ਸਕੂਲ ਦੇ ਦਿਨਾਂ 'ਚ ਵੀ ਜਦੋਂ King Bruce and the Spider ਵਰਗੀਆਂ ਕਹਾਣੀਆਂ ਹੁੰਦੀਆਂ ਸੀ, ਹੁਣ ਕਿੰਗ ਬਰੂਸ ਜਿਹੜਾ ਉਹ ਸਕਾਟ ਸੀ ਕਿ ਉਹ ਇੱਕ ਵਾਰੀ ਲੜਿਆ, ਦੂਜੀ ਵਾਰੀ ਲੜਿਆ, ਹਾਰ ਗਿਆ, ਤੀਜੀ ਵਾਰੀ ਲੜਿਆ, ਬਾਦਸ਼ਾਹ ਸੀ ਸਕਾਟਲੈਂਡ ਦਾ। ਫਿਰ ਉਹ ਇੱਕ ਵਾਰੀ ਉਹਦੀ ਫੌਜ ਦਾ ਵੀ ਵੱਡਾ ਹਿੱਸਾ ਮਰ ਗਿਆ, ਕੁਛ ਉਹਨੂੰ ਬਿਟਰੇ ਕਰ ਗਏ, ਉਹ ਇੱਕ ਲੁਕਿਆ ਬੈਠਾ ਸੀ ਕਿਸੇ ਚਟਾਨ ਦੇ ਥੱਲੇ ਔਰ ਉਹਨੇ ਆਪਣਾ ਮਨ ਬਣਾਇਆ ਕਿ ਮੈਂ ਗਿਵ ਅਪ ਕਰ ਦਿਆਂ ਕਿ ਕੀ ਹੈ, ਅੰਗਰੇਜ਼ ਬਹੁਤ ਤਾਕਤਵਰ ਨੇ ਔਰ ਨਹੀਂ।
ਜੀ।
ਫਿਰ ਜਿਹੜੀ ਕਹਾਣੀ ਹੈ King Bruce and the Spider ਦੀ, ਕਿ ਉਹਨੇ ਦੇਖਿਆ ਕਿ ਇੱਕ ਛੋਟੀ ਜਿਹੀ ਮਕੌੜੀ ਜਾਂ ਮੱਕੜੀ, ਇਨਸੈਕਟ ਜਿਹੜਾ ਹੈ, ਉਹ ਉੱਪਰ ਨੂੰ ਜਾ ਰਹੀ ਹੈ ਚਟਾਨ ਵੱਲ ਔਰ ਪਹੁੰਚਣ ਤੋਂ ਪਹਿਲਾਂ ਫਿਰ ਡਿੱਗ ਪੈਂਦੀ ਹੈ ਥੱਲੇ, ਫੇਰ ਕਰ ਉਹ ਦੇਖ ਰਿਹਾ ਉਹਦੇ ਵੱਲ ਔਰ ਅਚਾਨਕ ਉਹਦਾ ਧਿਆਨ ਉਹਦੇ ਤੇ ਫਿਕਸ ਹੈ।
ਮੱਕੜੀ। ਜੀ।
ਚਾਰ ਪੰਜ ਵਾਰ ਦੇ ਯਤਨ ਤੋਂ ਬਾਅਦ ਉਹ ਉੱਤੇ ਪਹੁੰਚ ਜਾਂਦੀ ਹੈ ਤੇ ਉਹਨੇ ਫਿਰ ਆਪਣੇ ਮਨ ਨੂੰ ਕਿਹਾ ਕਿ ਬਰੂਸ, ਇਹ ਮੱਕੜੀ ਨੇ ਆਪਣਾ ਏਮ ਨਹੀਂ ਛੱਡਿਆ ਹੈ।
ਹੌਸਲਾ ਨਹੀਂ ਛੱਡਿਆ। ਜੀ।
ਔਰ ਉਹਦੇ ਤੋਂ ਹੀ ਬਹੁਤ ਵਾਰੀ ਮੋਰਲ ਹੁੰਦਾ ਸੀ ਇਸ ਕਹਾਣੀ ਦਾ ਕਿ "Try, try again and you will achieve the success ultimately." ਜਾਂ ਉਹਦੇ ਚੋਂ ਇੱਕ ਹੋਰ ਐਕਸਪ੍ਰੈਸ਼ਨ ਨਿਕਲਦੀ ਹੈ, "Failures are the pillars of success," ਕਿ ਜਿੰਨੀ ਵਾਰੀ ਅਸੀਂ ਫੇਲ ਹੁੰਦੇ ਹਾਂ, ਮਾਨੋ ਉਹ ਜਿੱਤ ਦੇ ਥੰਮਲੇ ਗੱਡੇ ਜਾਂਦੇ ਨੇ।
ਜੀ।
ਹੁਣ ਇਸੇ ਤਰ੍ਹਾਂ ਵਾਲਿਸ ਦੀ ਕਹਾਣੀ, ਜਿਸ ਤੇ ਜਦੋਂ ਬਰੇਵ ਹਾਰਟ ਫਿਲਮ ਆਈ। ਸੋ ਕੁੱਲ ਮਿਲਾ ਕੇ ਅੱਜ ਤੋਂ ਲਗਭਗ 6-700 ਸਾਲ ਪਹਿਲਾਂ ਤੱਕ ਉਹਨਾਂ ਦੀ ਆਪਣੀ ਸੋਵਰਨਿਟੀ ਸੀ। ਇੰਗਲੈਂਡ ਦੇ ਰਾਜੇ ਕਦੇ ਉਹਨੂੰ ਕੰਕਰ ਕਰ ਲੈਂਦੇ ਸੀ, ਕਦੇ ਦੂਜੇ, ਫਿਰ ਇੱਕ ਸਟੇਜ ਤੇ ਕੰਕਰ ਕਰਕੇ ਸ਼ਾਦੀਆਂ ਵੀ ਹੋਣ ਲੱਗ ਗਈਆਂ ਆਪਸ 'ਚ। ਕੋਈ ਕੁਈਨ ਸਪੇਨ ਦੀ ਜਿਹੜੀ ਹੈ ਸਕਾਟਲੈਂਡ ਦੀ, ਉਹ ਇੱਧਰ ਆ ਗਈ ਜਾਂ ਜਿਵੇਂ ਵੀ ਹੈ।
ਜੀ।
ਲੇਕਿਨ ਇੱਕ ਫਾਈਨਲ ਲੜਾਈ ਤੋਂ ਬਾਅਦ ਜਦੋਂ ਸਕਾਟਸ ਨੇ ਦੇਖਿਆ ਕਿ ਵੀ ਇਹ ਅਸੀਂ ਹੁਣ ਨਹੀਂ ਅੱਗੇ ਤੁਰ ਸਕਦੇ, ਉਹਨਾਂ ਨੇ ਇੰਗਲੈਂਡ ਦੀ ਅਧੀਨਗੀ ਮੰਨ ਲਈ। ਹੁਣ ਇਹ ਗੱਲ ਲਗਭਗ ਕਿੰਨੀਆਂ ਸਦੀਆਂ ਬਾਅਦ ਜਦੋਂ ਬਰੇਵ ਹਾਰਟ ਫਿਲਮ ਆਈ, ਉਹਦੇ 'ਚ ਉਹ ਸਾਰੀ ਬਹਾਦਰੀ ਵਾਲਿਸ ਦੀ, ਫਿਰ ਕਿਵੇਂ ਪੁਲ ਦੇ ਉੱਤੇ ਉਹਨੂੰ ਲਟਕਾਣਾ, ਦੂਜੇ ਤੀਜੇ, and all of a sudden Scots ਦੇ ਵਿੱਚ ਇਹ ਆਇਆ ਕਿ ਵੀ ਅਸੀਂ ਕੀ ਲੋਕ ਸੀ ਔਰ ਅਸੀਂ ਤਾਂ ਦੂਸਰੇ।
ਜੀ।
ਚਲੋ, ਉਹਦੇ ਚੋਂ ਸਕਾਟਿਸ਼ ਨੈਸ਼ਨਲਿਸਟ ਪਾਰਟੀ ਦਾ ਜਨਮ ਹੋਇਆ। ਉਹਨਾਂ ਨੇ ਉਹਨਾਂ ਦੀ ਸਕਾਟਿਸ਼ ਅਸੈਂਬਲੀ ਦੇ ਵਿੱਚ ਆਪਣੀ ਮੈਜੋਰਿਟੀ ਕੀਤੀ ਔਰ ਫਿਰ ਉਹਨਾਂ ਨੇ ਇਹ ਕਿਹਾ ਕਿ ਜੀ ਅਸੀਂ ਅਲੱਗ ਹੋਣਾ ਚਾਹੁੰਦੇ। 2 ਸਾਲ ਪਹਿਲਾਂ ਸਕਾਟਲੈਂਡ ਦਾ ਜਿਹੜਾ ਰੈਫਰੈਂਡਮ ਹੋਇਆ ਔਰ ਲਗਭਗ 10% ਵੋਟਾਂ ਦੇ ਫਰਕ ਨਾਲ, 8 ਤੋਂ 10%, ਉਹ ਹਾਰ ਗਏ ਰੈਫਰੈਂਡਮ।
ਜੀ।
ਹੁਣ ਬਹੁਤਿਆਂ ਨੇ ਕਿਹਾ, ਔਰ ਉਸ ਦੇ ਲਈ ਫੁੱਲ ਕੈਂਪੇਨਿੰਗ ਹੋਈ, ਅਸੀਂ ਉਸ ਤੇ ਪ੍ਰੋਗਰਾਮ ਵੀ ਕੀਤੇ ਹੋਏ ਨੇ, ਉਦੋਂ ਅਸੀਂ ਹੋਰ ਵੀ ਡੀਟੇਲਡ ਹਿਸਟਰੀ ਦਿੱਤੀ। ਬਹੁਤਿਆਂ ਨੇ ਕਿਹਾ ਜੀ ਗੱਲ ਮੁੱਕ ਗਈ, ਹੁਣ ਇੰਨਾ ਹੋ ਗਿਆ, ਜ਼ੋਰ ਲੱਗ ਗਿਆ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਜੂਨ ਦੇ ਮਹੀਨੇ ਦੇ ਵਿੱਚ ਯੂਰਪੀਅਨ ਯੂਨੀਅਨ ਚ ਬ੍ਰਿਟਨ ਨੇ ਰਹਿਣਾ ਕਿ ਨਹੀਂ ਰਹਿਣਾ, ਇਹ ਇਸ ਦੇ ਉੱਤੇ ਰੈਫਰੈਂਡਮ ਹੋਇਆ।
ਜੀ।
ਮੈਜੋਰਿਟੀ ਬ੍ਰਿਟਿਸ਼ ਜਿਹੜੇ ਨੇ ਇਸ ਹੱਕ ਚ ਆਏ ਵੀ ਅਸੀਂ ਬਾਹਰ ਨਿਕਲੀਏ, ਉਹਨੂੰ ਬ੍ਰੈਕਸਿਟ ਕਹਿੰਦੇ ਨੇ। ਹੁਣ ਉਸ ਤੋਂ ਬਾਅਦ ਔਰ ਉਸ ਪੀਰੀਅਡ ਦੇ ਵਿੱਚ ਜਦੋਂ ਕਿ ਕਿਉਂਕਿ ਤਿੰਨੋਂ ਰੀਜਨ ਨੇ ਮੇਨ, ਇੰਗਲੈਂਡ ਇਹਨਾਂ ਦਾ ਮੇਨ ਹੈ, ਆਇਰਲੈਂਡ ਹੈ ਔਰ ਸਕਾਟਲੈਂਡ ਹੈ। ਸਕਾਟਲੈਂਡ ਇੱਕ ਐਸੀ ਸਟੇਟ ਸੀ ਜਿਹਦੇ ਚ ਸਕਾਟਲੈਂਡ ਦੇ ਵਿੱਚ 62% ਲੋਕਾਂ ਨੇ ਵੋਟ ਕੀਤਾ ਹੈ ਕਿ ਅਸੀਂ ਯੂਰਪੀਅਨ ਯੂਨੀਅਨ 'ਚ ਰਹਿਣਾ ਔਰ 38% ਵੋਟ ਅਗੇਂਸਟ ਸੀ।
ਜੀ।
ਬਾਕੀ ਸਾਰੇ 'ਚ ਇੰਗਲੈਂਡ 'ਚ ਟੋਟਲੀ ਡਿਫਰੈਂਟ ਹੋਇਆ। ਹੁਣ ਨਤੀਜੇ ਦੇ ਤੌਰ ਤੇ ਹਾਲਾਂ ਜਦੋਂ ਪਹਿਲਾਂ ਇਹਨਾਂ ਨੇ ਲੂਜ਼ ਕੀਤਾ 2 ਸਾਲ ਪਹਿਲਾਂ ਆਪਣਾ ਰੈਫਰੈਂਡਮ ਦੇ ਵਿੱਚ, ਉਦੋਂ ਉਹਨਾਂ ਦੇ ਜਿਹੜਾ ਫਸਟ ਮਿਨਿਸਟਰ ਸੀ, ਮਿਸਟਰ ਸਿਗਮੰਡ ਸ਼ਾਇਦ ਉਹਨਾਂ ਦਾ ਨਾਮ ਸੀ, ਉਹਨਾਂ ਨੇ ਕਿਹਾ ਕਿ ਜੀ ਅਸੀਂ ਜਿਹੜਾ ਹੈ ਉਹ ਆਪਣਾ ਰਿਜ਼ੋਲਵ ਨਹੀਂ ਛੱਡਿਆ ਹੈ। ਠੀਕ ਹੈ, ਅਸੀਂ ਠੀਕ ਨਹੀਂ ਮਹਿਸੂਸ ਕਰਦੇ, ਅਸੀਂ ਲੂਜ਼ ਕੀਤਾ, ਬਟ ਅਲਟੀਮੇਟਲੀ ਅਸੀਂ ਆਪਣੇ ਨਿਸ਼ਾਨੇ ਨੂੰ ਹਾਸਲ ਕਰਾਂਗੇ।
ਜੀ।
ਹੁਣ ਇਸ ਬ੍ਰਿਟਨ ਦੇ ਐਗਜ਼ਿਟ ਹੋਣ ਦੀ ਗੱਲ ਤੋਂ ਬਾਅਦ ਸਕਾਟਲੈਂਡ ਦੇ ਵਿੱਚ ਇੱਕ ਵਾਰ ਫੇਰ ਹੁਣ ਵੇਵ ਆ ਗਈ ਹੈ। ਉਹਨਾਂ ਨੇ ਕਿਹਾ ਕਿ ਜੀ ਅਸੀਂ ਉਦੋਂ ਜਿਨ੍ਹਾਂ ਨੇ ਈਵਨ ਹੱਕ 'ਚ ਵੀ ਕਿਹਾ ਸੀ ਕਿ ਵੀ ਅਸੀਂ ਇੰਗਲੈਂਡ ਦੇ ਨਾਲ ਰਹਿਣਾ, ਉਹ ਸਮਝਦੇ ਸੀ ਕਿ ਯੂਰਪੀਅਨ ਯੂਨੀਅਨ 'ਚ ਰਹਿਣ ਦਾ ਸਾਨੂੰ ਫਾਇਦਾ ਹੈ, ਪਰ ਜੇ ਹੁਣ ਬਾਕੀ ਬ੍ਰਿਟਨ ਜਿਹੜਾ ਹੈ ਉਹ ਨਿਕਲਣਾ ਚਾਹੁੰਦਾ ਹੈ ਬਾਹਰ, ਤੇ ਸਾਨੂੰ ਜਿਹੜਾ ਅਸੀਂ ਅਲਟੀਮੇਟਲੀ ਫਿਰ ਬ੍ਰਿਟਨ ਦੇ ਨਾਲ ਕਿਉਂ ਰਹੀਏ?
ਜੀ।
ਔਰ ਇਹ ਗੱਲ ਉਹਨਾਂ ਦੀ ਜਿਹੜੀ ਮੇਨ ਪਾਰਟੀ ਹੈ, ਸਕਾਟਿਸ਼ ਨੈਸ਼ਨਲਿਸਟ ਪਾਰਟੀ, ਉਹਨਾਂ ਦੀ ਲੀਡਰ ਹੈ ਨਿਕੋਲਾ ਸਟਰਗਨ ਜਾਂ ਸਟਰਜਨ ਇਹ ਪ੍ਰੋਨਾਂਸ ਹੁੰਦਾ ਹੋਏਗਾ, ਉਹਨੇ ਅੱਜ ਐਲਾਨ ਕੀਤਾ ਹੈ। ਉਹਨੇ ਕਿਹਾ ਕਿ, ਔਰ ਬੜੀ ਖੂਬਸੂਰਤ ਕੋਟ ਹੈ, ਔਰ ਮੈਨੂੰ ਇਹ ਕੋਟ ਦੇਖ ਕੇ ਲੱਗਿਆ, ਮੈਂ ਆਖਿਆ ਵੀ ਇਹ ਸਾਡੇ ਸਾਰੇ ਸਿੱਖ ਘਰਾਂ ਦੇ ਵਿੱਚ ਇਹਨੂੰ ਲੈਮੀਨੇਟ ਕਰਵਾ ਕੇ ਲਵਾ ਦੇਣਾ ਚਾਹੀਦਾ ਇਹਦੀ ਪੰਜਾਬੀ ਕਰਕੇ ਵੀ।
ਜੀ।
ਔਰ ਉਹ ਕੋਟ ਹੈ, "Do we control our own destiny as a country, or will we always be at the mercy of decisions taken elsewhere?" Nicola Sturgeon, Scotland's First Minister. ਉੱਥੇ ਜਿਹੜਾ ਪ੍ਰਾਈਮ ਮਿਨਿਸਟਰ ਹੈ ਸਕਾਟਲੈਂਡ ਦਾ, ਉਹਨੂੰ ਫਸਟ ਮਿਨਿਸਟਰ ਕਹਿੰਦੇ ਨੇ।
ਜੀ।
ਸੋ ਹੁਣ ਇਹ ਬੀਬੀ ਹੈ ਨਿਕੋਲਾ ਸਟਰਜਨ, ਹਾਲਾਂ ਪਿਛਲੀਆਂ ਪਾਰਲੀਮੈਂਟ ਦੀਆਂ ਚੋਣਾਂ 'ਚ ਵੀ ਜਿਹੜੀਆਂ ਬ੍ਰਿਟਨ ਦੇ ਵਿੱਚ, ਸ਼ਾਇਦ ਸਕਾਟਲੈਂਡ 'ਚ 59 ਸੀਟਾਂ ਹੁੰਦੀਆਂ ਨੇ, 59, 56 ਜਿਹੜੀਆਂ ਨੇ, 56 ਸਕਾਟਿਸ਼ ਨੈਸ਼ਨਲਿਸਟ ਪਾਰਟੀ ਨੂੰ ਮਿਲੀਆਂ। ਔਰ ਇਹ ਬੀਬੀ ਨੇ ਕਿਹਾ ਕਿ ਕੀ ਆਪਣੀ ਕਿਸਮਤ ਆਪ ਘੜਨ ਦਾ ਹੱਕ ਸਾਡੇ ਕੋਲ ਹੈ? Do we control our own destiny as a country? ਕੀ ਮੁਲਕ ਦੇ ਤੌਰ ਤੇ ਅਸੀਂ ਆਪਣੀ ਕਿਸਮਤ ਆਪ ਘੜਦੇ ਹਾਂ, or will we always be at the mercy of decisions taken elsewhere?
ਜੀ।
ਜਾਂ ਕੀ ਅਸੀਂ ਹਮੇਸ਼ਾ ਹੀ ਦੂਸਰਿਆਂ ਦੇ ਰਹਿਮੋ ਕਰਮ ਤੇ ਰਵਾਂਗੇ ਕਿ ਸਾਡੇ ਬਾਰੇ ਉਹ ਕੀ ਫੈਸਲਾ ਕਰਦੇ ਨੇ?
ਜੀ।
ਹੁਣ ਜਦੋਂ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦਾ ਮਤਲਬ ਤਾਂ ਇਹ ਹੈ ਵੀ ਆਪਣੀ ਕਿਸਮਤ ਆਪ ਘੜਨ ਦਾ ਹੱਕ। ਹੁਣ ਇਹ ਸਵਾਲ ਉਹਨੇ ਆਪਣੇ ਲੋਕਾਂ ਨੂੰ ਸਿੱਧੇ ਤੌਰ ਤੇ ਪੁੱਛਿਆ ਔਰ ਇਹ ਖਬਰ ਹੈ, "Scottish leader launches new independence drive." ਉਹਨਾਂ ਨੇ ਕਿਹਾ ਜੀ ਅਸੀਂ, ਉਹਨਾਂ ਨੇ ਆਪਣੇ ਲਗਭਗ ਹਜ਼ਾਰਾਂ ਵਰਕਰ ਜਿਹੜੇ ਨੇ ਉਹ ਅੱਡ ਅੱਡ ਸਰਵੇਜ਼ ਦੇ ਲਈ ਭੇਜ ਦਿੱਤੇ ਨੇ ਔਰ ਇਹ ਐਲਾਨ ਵੀ ਉਹਨਾਂ ਨੇ ਕੀਤਾ ਕਿ ਭਾਈ ਅਸੀਂ ਜਿਹੜਾ ਦੇਖਦੇ ਕਿ ਹੁਣ ਹੋਰ ਰੈਫਰੈਂਡਮ ਹੋਣਾ ਚਾਹੀਦਾ ਹੈ। ਬ੍ਰਿਟਨ ਦੇ ਯੂਰਪੀਅਨ ਯੂਨੀਅਨ ਚੋਂ ਨਿਕਲਣ ਦੇ ਫੈਸਲੇ ਤੋਂ ਬਾਅਦ ਜਿਹੜਾ ਹੁਣ ਅਸੀਂ ਜਿਹੜਾ ਵੀ ਇਹਦੇ ਚੋਂ ਨਿਕਲਣਾ ਚਾਹੁੰਦੇ। ਔਰ ਉਹਦੇ ਲਈ ਉਹਨਾਂ ਨੇ ਇਹ ਕਹਿਣ ਤੋਂ ਬਾਅਦ ਉਹਨਾਂ ਨੇ ਜਿਹੜਾ ਇਹ ਐਲਾਨ ਵੀ ਕੀਤਾ, ਉਹ ਸਟਰਲਿੰਗ ਦੇ ਵਿੱਚ ਕੀਤਾ।
ਜੀ।
ਸਟਰਲਿੰਗ ਵੱਡਾ ਸ਼ਹਿਰ ਹੈ ਸਕਾਟਲੈਂਡ ਦਾ ਔਰ ਸਟਰਲਿੰਗ ਉਹ ਸ਼ਹਿਰ ਹੈ ਜਿੱਥੇ ਲਗਭਗ 7 ਸਦੀਆਂ ਪਹਿਲਾਂ 1297 ਚ, ਹੁਣ 1297 13ਵੀਂ ਸਦੀ ਹੈ, ਹੁਣ 2016।
ਜੀ
ਸੋ 7 ਸਦੀਆਂ ਪਹਿਲਾਂ ਇੱਥੇ ਹਿਸਟੋਰੀਕਲ ਸਕਾਟਸ ਦੀ ਬੈਟਲ ਹੋਈ ਸੀ ਬ੍ਰਿਟਿਸ਼ ਦੇ ਨਾਲ। ਇਹ ਹੈ ਸਾਈਕੋ ਹਿਸਟਰੀ। ਜਦੋਂ ਤੁਸੀਂ ਆਪਣੇ ਲੋਕਾਂ ਨੂੰ ਰਿਅਲਾਈਜ਼ ਕਰਵਾਉਣਾ ਹੈ ਕਿ ਵੀ ਇਹ ਕੋਈ ਬ੍ਰਿਟਿਸ਼ ਜਿੱਤ ਨਹੀਂ ਨੇ, ਅਸੀਂ 7 ਸਦੀਆਂ ਪਹਿਲਾਂ ਇਸ ਧਰਤੀ ਦੇ ਉੱਤੇ ਲੜਾਈ ਲੜੀ ਸੀ।
ਜੀ
ਸਾਡੇ ਕੋਲ ਬਰੂਸ ਦੀ ਲੈਗੇਸੀ ਹੈ, ਸਾਡੇ ਕੋਲ ਵਾਲਿਸ ਦੀ ਲੈਗੇਸੀ ਹੈ। ਔਰ ਉਹਨਾਂ ਨੇ ਇਹ ਕਿਹਾ ਵੀ ਇਹ ਕਰਵਾਉਣ ਤੋਂ ਪਹਿਲਾਂ ਹੁਣ ਸਾਡੇ punjab ਦੇ ਵਿੱਚ 50,300 ਸਕੁਅਰ ਕਿਲੋਮੀਟਰ ਦੇ ਕਰੀਬ ਇਲਾਕਾ ਹੈ ਔਰ ਲਗਭਗ ਇਸ ਵੇਲੇ 25 ਮਿਲੀਅਨ ਦੀ ਆਬਾਦੀ ਹੈ punjab ਦੀ। ਬਹੁਤ ਵਾਰੀ ਕਹਿੰਦੇ ਜੀ ਕਿੰਨਾ ਛੋਟਾ ਜਿਹਾ ਦੇਸ਼ ਜੀ।
ਜੀ
ਹੁਣ ਸਾਰੇ ਸਕਾਟਲੈਂਡ ਦੀ ਆਬਾਦੀ 5.3 ਮਿਲੀਅਨ ਹੈ, ਮਤਲਬ ਲਗਭਗ 5.5 ਮਿਲੀਅਨ, 50-55 ਲੱਖ ਰਹਿੰਦੇ ਨੇ। ਇਹਦਾ ਮਤਲਬ ਪੰਜਵਾਂ ਹਿੱਸਾ punjab ਦੀ ਪੋਪੂਲੇਸ਼ਨ ਦਾ। ਔਰ ਉਹਦੇ 'ਚ ਉਹਨਾਂ ਨੇ ਕਿਹਾ ਕਿ ਜੀ ਅਸੀਂ ਜਿਹੜਾ ਹੈ ਉਹ ਲਗਭਗ ਨਵੰਬਰ 30 ਤੱਕ ਮੈਜੋਰਟੀ ਲੋਕਾਂ ਤੱਕ ਪਹੁੰਚਾਂਗੇ, ਉਹਨਾਂ ਦੇ ਵਿਊ ਅਸੀਂ ਅਸਰਟਨ ਕਰਾਂਗੇ ਔਰ ਅਸੀਂ ਇਹ ਦੇਖਾਂਗੇ ਕਿ ਵੀ ਲੋਕਾਂ ਦਾ ਵਿਊ ਕੀ ਹੈ ਔਰ ਅਸੀਂ ਇਸ ਦੇ ਲਈ ਰੈਫਰੈਂਡਮ ਦੇ ਲਈ ਤਿਆਰੀ ਕਰਾਂਗੇ।
ਜੀ
ਔਰ ਉਹਨਾਂ ਨੇ ਇਹ ਕਿਹਾ ਕਿ ਵੀ ਹਾਲਾਂ ਬ੍ਰਿਟਿਸ਼ ਲੀਡਰ ਇੱਕ ਦੋ ਨੇ ਕਿਹਾ ਜੀ ਥਿੰਕ ਅਗੇਨ, ਇਵੇਂ ਹੋਏਗਾ ਉਵੇਂ ਹੋਏਗਾ, ਪਰ ਉਹਨੇ ਇਹ ਕਹਿ ਕੇ ਮੈਂ ਸਮਝਦਾ ਔਰ ਇਹ ਸਾਡੇ ਰੈਫਰੈਂਡਮ 2020 ਦੀ ਗੱਲ ਨੂੰ ਨਕਾਰਨ ਵਾਲੇ ਜਾਂ ਉਹਨੂੰ ਛੋਟਾ ਦੇਖਣ ਵਾਲਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਜਿਹੜੀ ਇਸ ਬੀਬੀ ਨੇ ਉਸ ਹਿਸਟੋਰੀਕਲ ਸਿਟੀ 7 ਸਦੀਆਂ ਬਾਅਦ, ਹੁਣ ਅਸੀਂ ਤਾਂ 1849 ਤੱਕ 1,50,000 ਸਕੁਅਰ ਮਾਈਲ ਟੈਰੀਟਰੀ ਦੇ ਮੁਲਕ ਦੇ ਮਾਲਕ ਸੀ।
ਜੀ
30 ਮਿਲੀਅਨ ਸਿੱਖ ਕੌਮ ਹੈ ਦੁਨੀਆ ਭਰ ਦੇ ਵਿੱਚ, ਲਗਭਗ 5 ਮਿਲੀਅਨ ਤੋਂ ਜ਼ਿਆਦਾ ਡਾਇਸਪੋਰਾ 'ਚ ਬੈਠੇ ਨੇ।
ਜੀ
ਔਰ ਅਸੀਂ ਆਲਰੇਡੀ ਔਰ ਅਸੀਂ ਆਪਣਾ ਦਿਲ ਛੱਡਿਆ ਹੋਇਆ ਕਿ ਜੀ ਅਸੀਂ ਬਹੁਤ ਅਜਿੱਤ ਹੈ ਸਟੇਟ ਜੀ, ਅਸੀਂ ਕਿਵੇਂ ਉਹਨਾਂ ਦੇ ਬਰਾਬਰ ਖਲੋ ਸਕਦੇ। ਤੇ ਇੱਥੇ 7 ਸਦੀਆਂ ਬਾਅਦ ਵੀ ਉਸ ਸਟਰਲਿੰਗ ਟਾਊਨ 'ਚ ਖਲੋ ਕੇ ਇਹ ਜਿਹੜੀ ਬੀਬੀ ਆ ਉਹ ਯਾਦ ਕਰਵਾ ਰਹੀ ਹੈ ਆਪਣੇ ਲੋਕਾਂ ਨੂੰ ਕਿ do we control our own destiny as a country or will we always be at the mercy of decisions taken elsewhere?
ਜੀ।
ਔਰ ਦੂਸਰੇ ਸੈਗਮੈਂਟ ਦੇ ਵਿੱਚ ਜਦੋਂ ਅਸੀਂ ਗੱਲ ਕਰਾਂਗੇ ਫਿਰ ਅਸੀਂ ਇਹ ਦੱਸਾਂਗੇ ਕਿ ਵੀ ਡਿਸੀਜਨ ਅੰਮ੍ਰਿਤਸਰ ਜਾਂ ਚੰਡੀਗੜ੍ਹ ਚ ਲਏ ਜਾਂਦੇ ਨੇ ਕਿ ਡਿਸੀਜਨ ਦਿੱਲੀ ਚ ਲਏ ਜਾਂਦੇ ਨੇ। ਔਰ ਮੇਰਾ ਖਿਆਲ ਹੈ ਕਿ ਵੀ ਹਾਂਜੀ।
ਬ੍ਰੇਕ ਲੈ ਲਈਏ ਇੱਥੇ ਜੀ ਡਾਕਟਰ ਸਾਹਿਬ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.